Pind kale ke vlog ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੂਗਾ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਖੀਨ ਖਾਬ ਸੂਟਾਂ ਦੀ, ਤੇ ਸਵੇਰੇ ਵੀ ਆਪਾਂ ਖੀਨ ਖਾਬ ਸੂਟਾਂ ਦੀ ਵੀਡੀਓ ਲੈ ਕੇ ਆਵਾਂਗੇ। ਫਿਰ ਆਪਾਂ ਲੈ ਕੇ ਆਏ ਡਬਲ ਬੈੱਡ ਦੀਆਂ ਚਾਦਰਾਂ। ਜਿੱਦਾਂ ਕਿ ਹੁਣ ਦੀਵਾਲੀ ਆ ਗਈ ਆ ਨੇੜੇ, ਬਸ ਰਹਿ ਗਿਆ ਡੇਢ ਕੁ ਮਹੀਨਾ, ਤੇ ਤੁਹਾਨੂੰ ਪਤਾ ਵੀ ਆਪਾਂ ਫਿਰ ਦੀਵਾਲੀ 'ਤੇ ਨਵੀਆਂ ਬੈੱਡ ਸ਼ੀਟ ਚਾਦਰਾਂ ਆਪਾਂ ਵੀ ਲਾਉਣੀਆਂ। ਤੇ ਚਲੋ ਸਾਡੇ ਘਰ ਵਾਸਤੇ ਵੀ ਮੇਰੀਆਂ ਫਟੀਆਂ ਪਈਆਂ ਸੀਗੀਆਂ, ਮੈਂ ਕਿਹਾ ਚਲੋ, ਕਿਉਂਕਿ ਵੈਸੇ ਮੈਂ ਚਾਦਰਾਂ ਜਦੋਂ ਮੈਂ ਕੰਮ ਕੱਪੜੇ ਦਾ ਕਰਦੀ ਨਾਲ ਹੀ ਲੈ ਕੇ ਆਉਣੀ ਹੁੰਦੀ ਹਾਂ। ਵਿੱਚ ਦੀ ਮੈਂ ਘੋਲ ਕਰ ਗਈ ਸੀਗੀ ਤੇ ਨਹੀਂ ਸੀ ਲੈ ਕੇ ਆਈ, ਤੇ ਹੁਣ ਮੈਂ ਲੈ ਕੇ ਆਈ ਹਾਂ। ਬਹੁਤ ਸੋਹਣੇ ਕਲਰ ਡਿਜ਼ਾਈਨ ਤੁਹਾਨੂੰ ਉਹ ਵੀ ਦਿਖਾਉਂਗੀ, ਤੁਹਾਨੂੰ ਆਪਾਂ ਪਰਸੋਂ ਵਾਲੀ ਵੀਡੀਓ ਦਿਖਾਵਾਂਗੇ। ਸਵੇਰੇ ਹਜੇ ਖੀਨ ਖਾਬ ਦੇ ਕੱਪੜੇ ਦਿਖਾਵਾਂਗੇ। ਤੇ ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਵੀ ਚਾਦਰਾਂ ਵੀ ਖੀਨ ਖਾਬ ਦੇ ਕੱਪੜੇ ਤੁਸੀਂ ਮੰਗਵਾਇਓ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਖੀਨ ਖਾਬ ਦੇ ਸੂਟ। ਤੇ ਲਓ ਜੀ, ਤੁਹਾਨੂੰ ਆਪਾਂ ਦਿਖਾਉਣੇ ਆ। ਇਹ ਆਪਾਂ ਅੱਜ ਤੁਹਾਨੂੰ ਪਲੇਨ ਸਲਵਾਰਾਂ ਵਾਲੀ ਦਿਖਾਵਾਂਗੇ, ਇਹਨਾਂ ਨਾਲ ਪਲੇਨ ਬਾਟਮ ਆ ਤੁਹਾਨੂੰ ਦਿਖਾਉਣੀ ਆ। ਇਹਨਾਂ ਦੇ ਨਾਲ ਇੱਕ ਦੇ ਨਾਲ ਦੁਪੱਟਾ ਹੈ ਨਹੀਂਗਾ, ਕੋਈ ਬਿਨਾਂ ਦੁਪੱਟੇ ਤੋਂ ਵੀ ਤੁਹਾਨੂੰ ਦਿਖਾਉਣੀ ਆ। ਲਓ ਜੀ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਇੱਕ ਜੀ ਮੇਰੇ ਨਾ ਸਿਰ ਦੇ ਵਾਲ ਬਿਲਕੁਲ ਕਾਲੇ ਆ, ਜਮਾਂ ਪਿਓਰ ਕਾਲੇ ਕਾਲੇ ਆ, ਤੇ ਵੀ ਮੈਂ ਕਦੇ ਕੋਈ ਡਾਈ ਵਗੈਰਾ ਨਹੀਂ ਲਾਈ ਹੈਗੀ। ਤੁਹਾਨੂੰ ਮੈਂ ਇਹ ਵੀ ਦੱਸੂ ਰਾਜ ਵੀ ਮੇਰੇ, ਕਿਉਂਕਿ ਹੁਣ ਤਾਂ 30 ਸਾਲ ਦੀ ਉਮਰ ਤੋਂ ਉੱਪਰ ਵਾਲਿਆਂ ਦੇ ਸਭ ਦੇ ਵਾਲ ਚਿੱਟੇ ਹੋ ਗਏ ਆ। ਜਿੱਦਾਂ ਕਿ ਮੇਰੀ ਰੇਂਜ ਦੀਆਂ ਜਾਂ ਮੇਰੇ ਤੋਂ ਛੋਟੀਆਂ ਨੇ ਤੇ ਸਭ ਦੇ ਵਾਲ ਚਿੱਟੇ ਹੁੰਦੇ ਆ। ਤੇ ਮੈਂ ਤੁਹਾਨੂੰ ਦੱਸੂੰਗੀ ਵੀ ਮੇਰੇ ਵਾਲ ਕਿਉਂ ਨਹੀਂ ਚਿੱਟੇ ਹੁੰਦੇ ਗੇ, ਬਿਲਕੁਲ ਕਾਲੇ ਆ, ਸਿਲਕੀ ਵਧੀਆ ਪਏ ਨੇ। ਲਓ ਜੀ, ਤੁਹਾਨੂੰ ਦੱਸੂ ਹੁਣ ਇਹਦਾ ਵੀ ਰਾਜ। ਲਓ ਜੀ, ਪਹਿਲਾਂ ਤੁਹਾਨੂੰ ਸੂਟ ਦਿਖਾਉਣੀ ਆ। ਮੈਂ ਕਈ ਵਾਰ ਸੋਚਿਆ ਤੁਹਾਨੂੰ ਵਾਲਾਂ ਬਾਰੇ ਵੀ ਦੱਸੂੰਗੀ, ਜਦੋਂ ਮੇਰੇ ਕੋਲ ਲੋਕਲ ਕੋਈ ਆਉਂਦੀ ਆ ਨਾ, ਜਾਂ ਮੇਰੇ ਤੋਂ ਵੱਡੀਆਂ ਜਾਂ ਛੋਟੀਆਂ, ਤੇ ਉਹ ਕਹਿੰਦੀ ਦੀਦੀ ਤੇਰੇ ਵਾਲ ਵੀ ਜਮਾਂ ਨਹੀਂ ਚਿੱਟੇ ਤੇ ਬਿਲਕੁਲ ਕਾਲੇ ਆ। ਤੇ ਫਿਰ ਮੈਂ ਦੱਸਦੀ ਹੁੰਦੀ ਵੀ ਮੇਰੇ ਵਾਲ ਕਿਉਂ ਕਾਲੇ ਰਹਿੰਦੇ ਆ, ਤੇ ਤੁਹਾਨੂੰ ਵੀ ਵੀਡੀਓ 'ਚ ਮੈਂ ਦੱਸੂੰਗੀ। ਲਓ ਜੀ, ਪਹਿਲਾਂ ਤਾਂ ਆਪਾਂ ਤੁਹਾਨੂੰ ਦਿਖਾਉਣੇ ਆ ਫਰੋਜ਼ੀ ਸੂਟ, ਬਹੁਤ ਹੀ ਸੋਹਣਾ ਵਾ।
ਲਓ ਜੀ, ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਫਰੋਜੀ ਦਾ। ਜਿਹੜੀਆਂ ਭੈਣਾਂ ਨੇ ਸੂਟ ਮੰਗਵਾਉਣੇ, ਉਹ ਵੇਟ ਕਰੀ ਜਾਂਦੀਆਂ, ਕਹਿੰਦੇ ਸਾਨੂੰ ਦਿਖਾਓ ਪਹਿਲਾਂ, ਫਿਰ ਜਿਹੜਾ ਸਾਨੂੰ ਕਲਰ ਪਸੰਦ ਆਊਗਾ ਤੇ ਅਸੀਂ ਫਿਰ ਸਕਰੀਨਸ਼ਾਟ ਲਵਾਂਗੇ। ਕੋਈ ਗੱਲ ਨਹੀਂ, ਕੱਲ੍ਹ ਨੂੰ ਪੈਂਡ ਕਰ ਦੇਣਾ ਗਾ ਤੁਸੀਂ। ਲਓ ਜੀ, ਦੇਖੋ, ਲਓ ਦੇਖੋ ਜੀ, ਕਿੰਨਾ ਸੋਹਣਾ ਪਾਰਟੀ ਵੇਅਰ, ਸ਼ਾਈਨਿੰਗ ਬਹੁਤ ਸੋਹਣੀ ਆ। ਜਿੱਦਾਂ ਹੁਣ ਦੀਵਾਲੀ ਆ ਗਈ ਨੇੜੇ, ਕਰਵਾ ਚੌਥ ਦੇ ਵਰਤ ਆ ਗਏ ਤੇ ਬਸ ਮਹੀਨਾ ਕੁ ਰਹਿ ਗਿਆ ਵਰਤਾਂ ਦਾ, ਤੇ ਤੁਸੀਂ ਵੀ ਪਹਿਲਾਂ ਇਸ ਤਰ੍ਹਾਂ ਹੀ ਮੰਗਵਾ ਕੇ ਤਿਆਰ ਕਰੋ ਵਰਤਾਂ ਤੇ ਪਾਉਣ ਨੂੰ। ਲਓ ਜੀ, ਨਾਲ ਦੇਖੋ ਜੀ, ਕਿੰਨੀ ਘੱਟ ਰੇਂਜ ਦੇ ਵਿੱਚ ਤੁਹਾਨੂੰ ਇਹ ਵਰਤਾਂ ਲਈ ਸੂਟ ਤੁਹਾਡਾ ਤਿਆਰ ਹੋਊਗਾ। ਦੇਖੋ ਜੀ, ਕਿੱਡਾ ਸੋਹਣਾ ਵਾ, ਨਾਲ ਇਹਦੇ ਦੁਪੱਟਾ ਬਹੁਤ ਸੋਹਣਾ। ਦੇਖੋ ਜੀ, ਦੁਪੱਟਾ ਵੀ ਇਹਦੇ ਨਾਲ ਹੈਵੀ ਆ, ਕਈਆਂ ਦਾ ਬਹੁਤ ਜ਼ਿਆਦਾ ਭਾਰਾ ਮਿਲ ਜਾਂਦਾ ਹੈਗਾ। ਲਓ ਜੀ, ਕਿੱਡਾ ਸੋਹਣਾ ਦੁਪੱਟਾ ਵਾ। ਦੇਖੋ, ਜਲਦੀ ਜਲਦੀ ਸਕਰੀਨਸ਼ਾਟ ਤੁਸੀਂ ਲਿਓ। ਦੇਖੋ ਜੀ, ਦੁਪੱਟਾ ਦੇਖੋ ਜੀ ਕਿੱਡਾ ਸੋਹਣਾ, ਮੈਨੂੰ ਤਾਂ ਬਹੁਤ ਸੋਹਣੇ ਲੱਗੀ ਜਾਂਦੇ ਆ। ਮੈਨੂੰ ਇਸ ਤਰ੍ਹਾਂ ਦੇ ਦੁਪੱਟੇ ਬਹੁਤ ਸੋਹਣੇ ਲੱਗਦੇ ਹੁੰਦੇ ਆ। ਜਿੱਦਾਂ ਤਿਆਰ ਕੀਤੇ ਆ ਦੁਪੱਟੇ ਨਹੀਂ ਮੈਨੂੰ ਚੰਗੇ ਲੱਗਦੇ, ਮੈਨੂੰ ਇਹ ਬਾਹਲੇ ਸੋਹਣੇ ਲੱਗਦੇ ਹੁੰਦੇ ਆ ਦੁਪੱਟੇ। ਦੇਖੋ ਜੀ, ਕਿੰਨੀ ਸੋਹਣੀ ਲੁੱਕ ਬਣ ਕੇ ਤਿਆਰ ਹੋਈ ਹੈ ਨਾ। ਸਿਰਫ ਰੇਟ ਇਹਦਾ ਤੁਹਾਨੂੰ ਪਤਾ, ਆਪਾਂ ਕੱਲ੍ਹ ਵੀ ਦੱਸਿਆ ਸੀਗਾ, 1000 ਰੁਪਏ ਸੂਟ ਦਾ ਰੇਟ ਆ ਤੇ 450 ਵਾਲਾ ਦੁਪੱਟਾ ਵਾ ਇਹ, ਕਿਉਂਕਿ ਫਿਰ ਹੈਵੀ ਆ ਗਿਆ ਆਪਣੇ ਕੋਲ ਦੁਪੱਟਾ। ਸ਼ਾਇਦ ਦੂਜਾ ਆਪਾਂ ਦੇਖਦੇ ਹਾਂ ਕਿਹੜਾ ਵਾ, ਤੇ ਇਹ 450 ਵਾਲਾ ਦੁਪੱਟਾ ਬਹੁਤ ਸੋਹਣਾ ਵਾ। ਲਓ ਜੀ, ਕਿੱਡਾ ਸੋਹਣਾ ਵਾ ਪਾਰਟੀ ਵੇਅਰ ਦੁਪੱਟਾ। ਤੁਸੀਂ ਵੀ ਸਿਰਫ 1450 ਤੁਹਾਡਾ ਸੂਟ ਤਿਆਰ। 3000, 4000 ਸੂਟ ਦੀ ਰੀਸ ਨਹੀਂ ਕਰ ਸਕਦਾ ਇਹਦੀ ਇਸ ਦੀ। ਦੇਖੋ ਜੀ, ਲਓ ਜੀ, ਕੱਪੜਾ ਵੀ ਬਹੁਤ ਸੋਹਣਾ ਕੱਪੜਾ ਵਾ। ਚਲੋ ਜੀ, ਇਹ ਤਾਂ ਆਪਾਂ ਤੁਹਾਨੂੰ ਦਿਖਾ ਦਿੱਤਾ ਵਾ। ਫਿਰੋਜ਼ੀ ਜਿਹਾ ਕਲਰ। ਲਓ ਜੀ, ਦੂਜਾ ਕਲਰ ਦੇਖੋ ਜੀ, ਕਿੱਡਾ ਸੋਹਣਾ ਵਾ। ਇਹ ਵੀ ਨਾਲ ਇਹਦੀ ਵੀ ਪਲੇਨ ਸਲਵਾਰ, ਪਲੇਨ ਵਾਲੀ ਆ। ਕਲਰ ਵੀ ਆਪਾਂ ਐਂ ਛਾਂਟ ਕੇ ਲੈ ਕੇ ਆਈ ਦੇ ਆ, ਕਲਰਾਂ ਵੱਲੋਂ ਵੀ ਕੋਈ ਕਸਰ ਨਹੀਂ ਛੱਡਦੇ ਆਪਾਂ। ਦੁਪੱਟਾ ਵੀ ਇਸ ਤਰ੍ਹਾਂ, ਮੈਂ ਦੁਪੱਟਾ ਨੂੰ ਖੋਲ੍ਹ ਕੇ ਦਿਖਾਉਂਦੀ ਤੁਹਾਨੂੰ ਦੁਪੱਟਾ ਇਹਦਾ ਵੀ। ਲਓ ਜੀ, ਆਪਣਾ ਫੋਨ ਨੀਚੇ ਡਿੱਗ ਪਿਆ ਸੀਗਾ। ਮੈਂ ਤੁਹਾਨੂੰ ਦੱਸਿਆ ਸੀ ਨਾ, ਸਟੈਂਡ ਆਪਣਾ ਪਤਾ ਨਹੀਂ ਕਿੱਥੇ ਰੱਖਤਾ ਜਵਾਕਾਂ ਨੇ। ਲਓ ਜੀ, ਬਹੁਤ ਸੋਹਣਾ ਦੁਪੱਟਾ ਵਾ, ਮੈਂ ਖੋਲ੍ਹ ਹੀ ਲੈਂਦੀ ਹਾਂ ਦੁਪੱਟੇ ਨੂੰ।
ਇਹ ਵੀ 450 ਵਾਲਾ। ਦੇਖੋ ਜੀ, 800-800, 1000 ਵਾਲਾ ਦੁਪੱਟਾ ਆਪਾਂ ਤੁਹਾਨੂੰ 450 'ਚ ਦਿੰਦੇ ਆ। ਦੇਖੋ, ਦੇਖੋ, ਜੇ ਤੁਸੀਂ ਇਕੱਲੇ ਦੁਪੱਟੇ ਵੀ ਕਿਸੇ ਮੇਰੀ ਭੈਣ ਨੇ ਮੰਗਵਾਉਣੇ ਆ, ਵੀ ਸੂਟ ਨਹੀਂ ਲੈਣਾ, ਤੁਸੀਂ ਇਕੱਲਾ ਦੁਪੱਟਾ ਵੀ ਮੰਗਵਾ ਸਕਦੇ ਆ। ਲਓ ਜੀ, ਇਕੱਲਾ ਦੁਪੱਟਾ ਵੀ ਤੁਸੀਂ ਲੈ ਸਕਦੇ ਆ 450 ਦਾ। ਲਓ ਜੀ, ਦੇਖੋ, ਦੁਪੱਟਾ ਬਹੁਤ ਸੋਹਣਾ ਵਾ। ਦੇਖੋ, ਮਲਟੀ ਸ਼ੇਡ ਜਿਹਾ, ਵਰਤਾਂ ਤੇ ਪਾਇਆ ਬਹੁਤ ਸੋਹਣਾ, ਜਦੋਂ ਕਿਤੇ ਪਾਰਟੀ ਵਿਆਹ ਪ੍ਰੋਗਰਾਮ ਤੇ ਕਿਤੇ ਜਾਂਦਿਆਂ ਨੇ ਪਾਉਣਾ ਤਾਂ ਕਿੰਨਾ ਸੋਹਣਾ ਕਲਰ। ਲਓ ਜੀ, ਦੇਖੋ ਜੀ, ਬਸ ਤੁਸੀਂ ਸਕਰੀਨਸ਼ਾਟ ਲੈਣੀ ਆ। 1450 ਚ ਤੇ 1500 'ਚ ਤੁਹਾਡੇ ਘਰੇ ਸੂਟ ਆਊਗਾ ਇਹ, ਕਿਤੇ ਜਾਣ ਦੀ ਲੋੜ ਨਹੀਂ ਗੀ। ਤੇ ਲਓ ਜੀ, ਜ਼ਿੰਮੇਵਾਰੀ ਗਾਰੰਟੀ ਆਪਣੀ ਹੋਊਗੀ। ਦੇਖੋ, ਬਹੁਤ ਸਟੋਨ ਵਾਲਾ ਇਹ, ਪੂਰਾ ਹੈਵੀ ਨੇ। ਲਓ ਜੀ, ਇਹ ਸੀਗਾ। ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਪਦਾ ਬੁੱਕ ਕਰਵਾ ਸਕਦੇ ਆ। ਐ ਖੁੱਲ੍ਹੇ ਡੁੱਲੇ ਦੁਪੱਟੇ ਆ, ਬਹੁਤ ਖੁੱਲ੍ਹੇ ਨੇ, ਬਹੁਤ ਡਬਲ ਨੇ। ਲਓ ਜੀ, ਲਓ ਜੀ, ਤੀਜਾ ਕਲਰ ਆ ਗਿਆ ਆਪਣੇ ਕੋਲੇ, ਗ੍ਰੀਨ ਕਲਰ। ਇਹ ਬਿਨਾਂ ਦੁਪੱਟੇ ਤੋਂ ਆ, ਕਿਉਂਕਿ ਕੁਛ ਦੇ ਨਾਲ ਆਪਾਂ ਨੂੰ ਦੁਪੱਟੇ ਮਿਲ ਗਏ ਸੀਗੇ ਤੇ ਕਿਸੇ ਨਾਲ ਆਪਾਂ ਨੂੰ ਦੁਪੱਟੇ ਨਹੀਂ ਸੀ ਮਿਲੇ। ਤੇ ਕੋਈ ਗੱਲ ਨਹੀਂ, ਜਿੱਦਾਂ ਹੁਣ ਜੇ ਤੁਸੀਂ ਬਿਨਾਂ ਦੁਪੱਟੇ ਤੋਂ ਲੈਣਾ, ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਆ। ਜੇ ਤੁਸੀਂ ਇਕੱਲਾ ਦੁਪੱਟਾ ਮੰਗਵਾਉਣਾ ਚਾਹੋ ਤੇ ਆਪਾਂ ਤੁਹਾਨੂੰ ਇਕੱਲਾ ਦੁਪੱਟਾ ਵੀ ਦੇਵਾਂਗੇ। ਲਓ ਜੀ, ਦੇਖੋ, ਬਹੁਤ ਸੋਹਣਾ ਕਲਰ ਹੈ ਇਹ ਵੀ। ਇਹ ਵੀ ਨਾਲ ਪਲੇਨ ਸਲਵਾਰ ਨੇ। ਕੱਪੜਾ ਵੀ, ਸਲਵਾਰ ਦਾ ਕੱਪੜਾ ਬਹੁਤ ਵਧੀਆ ਹੁੰਦਾ ਵਾ। ਤੁਹਾਨੂੰ ਪੰਨਵੀਂ ਪਿਓਰ ਕਰੇਪ ਸਿਲਕ 'ਚ ਹੁੰਦਾ ਕੱਪੜਾ ਇਹ, ਵਧੀਆ 'ਚ ਹੁੰਦਾ ਵਾ। ਦੇਖੋ ਜੀ, ਲਓ ਜੀ, ਇਹ ਬਿਨਾਂ ਦੁਪੱਟੇ ਤੋਂ 1000 ਦਾ। ਲਓ ਜੀ, ਚਲੋ ਜੀ, ਠੀਕ ਆ। ਜੇ ਤੁਹਾਨੂੰ ਉਹਨਾਂ 'ਚ ਜੇ ਤੁਹਾਨੂੰ ਇਕੱਲੇ ਦੁਪੱਟੇ ਦੀ ਲੋੜ ਆ, ਆਪਾਂ ਤੁਹਾਨੂੰ ਦੁਪੱਟਾ ਵੀ ਇਕੱਲਾ ਘੱਲ ਦਾਂਗੇ। ਜੇ ਦੁਪੱਟਾ ਸੂਟ ਲੈਣਾ, ਤੁਸੀਂ ਦੁਪੱਟਾ ਸੂਟ ਵੀ ਲੈ ਸਕਦੇ ਆ। ਜਿੱਦਾਂ ਤੁਹਾਨੂੰ ਠੀਕ ਲੱਗੇ, ਤੁਸੀਂ ਕਰ ਸਕਦੇ ਆ। ਤੇ ਨੰਬਰ ਤੁਹਾਨੂੰ ਪਤਾ ਆਪਣਾ ਸਕਰੀਨ ਦੇ ਨੀਚੇ ਹੀ ਹੁੰਦਾ ਹੈਗਾ। ਤੇ ਜਦੋਂ ਵੀ ਮਰਜ਼ੀ ਤੁਸੀਂ ਮੈਨੂੰ ਕਾਲ ਕਰੋ। ਤੇ ਇੱਕ ਰਿਕੁਐਸਟ ਆ ਮੇਰੀਆਂ ਭੈਣਾਂ, ਮੈਨੂੰ ਥੋੜ੍ਹੀ ਜਿਹੀ ਨਾ ਕਾਲ WhatsApp ਕਰਿਆ ਕਰੋ। ਕਈ ਭੈਣਾਂ ਦੇ ਫੋਨ ਆਏ ਪਏ ਡਾਇਰੈਕਟ, ਤੇ ਇੱਕ ਉਹ ਫੋਨ ਤੁਹਾਨੂੰ ਪਤਾ ਵੀ ਜਵਾਕਾਂ ਕੋਲੇ ਹੁੰਦਾ ਕਰਕੇ, ਤੇ ਫਿਰ ਉਹ ਝੂਠ ਮਾਰ ਦਿੰਦੇ, ਕਹਿੰਦੇ ਸਾਡੀ ਮੰਮੀ ਤਾਂ ਕੰਮ ਕਰਦੀ, ਸਾਡੀ ਮੰਮੀ ਕਿਤੇ ਗਈ ਵੀ ਆ। ਮੈਂ ਤਾਂ ਕਿਤੇ ਨਹੀਂ ਜਾਂਦੀ, ਮੈਂ ਤਾਂ ਘਰੇ ਹੀ ਹੁੰਦੀ ਆ। ਤੇ ਫਿਰ ਜੇ ਹੁਣ ਕਹਿੰਦੇ ਮੰਮੀ ਹੁਣ ਤੂੰ ਕੰਮ ਕਰਦੀ ਸੀ, ਫਿਰ ਤੈਨੂੰ ਤਾਂ ਨਹੀਂ ਇਸ ਤੈਨੂੰ ਫੋਨ ਫੜਾਇਆ ਹੈਗਾ ਵੀ ਤੁਸੀਂ ਡਿਸਟਰਬ ਹੋਵੋਗੇ। ਤੇ ਤੁਸੀਂ ਹਾਂ ਮੈਂ WhatsApp ਕਾਲ ਕਰ ਲਿਆ ਕਰੋ, ਤੇ ਤਾਂ ਕਿ ਜਦੋਂ ਮੈਂ ਫੋਨ ਫੜਾਂ ਤੇ ਫਿਰ ਮੈਂ ਤੁਹਾਨੂੰ ਫੋਨ ਵੀ ਕਰ ਲੈਂਦੀ ਹਾਂ, ਕਿਉਂਕਿ ਡਾਇਰੈਕਟ ਕਾਲ 'ਚ ਮੇਰੇ ਕੋਲ ਥੋੜ੍ਹੇ ਜਿਹੇ ਘੱਟ ਹੀ ਹੁੰਦੇ ਆ। ਕਾਲ ਕਰ ਲੈਂਦੀ ਪਵਾਉਣ ਦੀ, ਕਿਉਂਕਿ ਵਾਈਫਾਈ ਲੱਗਿਆ ਕਰਕੇ ਮੈਨੂੰ ਲੋੜ ਨਹੀਂ ਪੈਂਦੀ। ਪਰ ਐਂ ਜਿੱਦਾਂ ਭੈਣਾਂ ਲਾਉਂਦੀਆਂ ਨੇ ਡਾਇਰੈਕਟ ਕਾਲ, ਤੇ ਫਿਰ ਮੈਨੂੰ ਉਦੋਂ ਔਖਾ ਹੋ ਜਾਂਦਾ ਹੈਗਾ। ਜੇ ਤੁਸੀਂ WhatsApp ਕਾਲ ਲਾ ਲਿਆ ਕਰੋ ਤੇ ਮੈਂ ਕੋਈ ਨਹੀਂ ਬਾਅਦ 'ਚ ਆਪੇ ਲਾ ਲਿਆ ਕਰੋ, ਬਹੁਤ ਭੈਣਾਂ ਫੋਨ ਲਾਉਂਦੀਆਂ ਨੇ। ਚਲੋ ਜੀ ਠੀਕ ਆ, ਤੇ ਵੀਡੀਓ ਦਾ ਆਪਾਂ ਹੁਣ ਐਂਡ ਕਰਦੇ ਹਾਂ। ਤੇ ਹੁਣ ਆਪਾਂ Pind kale ke, ਹਾਂ, ਪਿੰਡ ਬਲੌਗ ਵੀਰਪਾਲ ਕੌਰ ਆਪਾਂ ਉਹ ਵੀ ਬਣਾਉਣਾ ਹੈਗਾ। ਉਹ ਵੀ ਆਪਣੀ ਬਲੈਕ ਕੋਟੀ ਬਣ ਕੇ ਤਿਆਰ ਹੋ ਤੇ ਸਿਖਾਉਣੀ ਆ ਤੁਹਾਨੂੰ। ਤੇ ਉਹਦੇ 'ਤੇ ਵੀ ਮੈਨੂੰ ਬਹੁਤ ਤੁਸੀਂ ਪਿਆਰ ਦਿੱਤਾ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ। ਬਹੁਤ ਵਿਊ ਮੈਨੂੰ ਵਧੀਆ ਆਉਂਦੇ ਉਹਦੇ 'ਤੇ ਵੀ। ਤੇ ਤੁਸੀਂ ਜਿਹੜੀਆਂ ਭੈਣਾਂ ਮੇਰੇ Pind kale ke ਨਾਲ ਜੁੜੀਆਂ ਵੀ ਤੇ ਵੀਰਪਾਲ ਕੌਰ ਬਲੌਗ 'ਚ ਵੀ ਤੁਸੀਂ ਮੇਰੇ ਨਾਲ ਜੁੜੋ, ਤੇ ਜਿਹੜੀਆਂ Pind kale ke ਵਾਲੀਆਂ ਵੀਰਪਾਲ ਵਾਲੀਆਂ ਤੋਂ Pind kale ke ਨਾਲ ਵੀ ਜੁੜੋ। ਚਲੋ ਜੀ ਠੀਕ ਹੈ, ਵੀਡੀਓ ਵੀ ਆਪਣੀ 11 ਮਿੰਟ ਦੀ ਹੋ ਗਈ, ਆਪਾਂ ਉੱਥੋਂ ਆਗਿਆ ਲੈਂਦੇ ਹਾਂ। ਤੇ ਤੁਸੀਂ ਸੂਟ ਵੇਖੋ, ਇਹਨਾਂ 'ਚ ਪਸੰਦ ਆ ਤੇ ਕੋਈ ਸਕਰੀਨਸ਼ਾਟ ਲਓ ਤੇ ਆਰਡਰ ਤੁਸੀਂ ਆਪਦੀ ਬੁੱਕ ਕਰਵਾ ਲਓ। ਠੀਕ ਆ ਜੀ।